ਪ੍ਰਾਚੀਨ ਸ਼ਿਵ ਮੰਦਿਰ ਗਗਨਜੀਤ ਦਾ ਟਿੱਲਾ, ਜੋ ਕਿ ਧਾਰਮਿਕ ਪੱਖੋਂ ਬਹੁਤ ਹੀ ਮਹੱਤਤਾ ਪ੍ਰਾਪਤ ਸਥਾਨ ਹੈ, ਇੱਥੇ ਦੀ ਪ੍ਰਬੰਧਕ ਸਭਾ ਵੱਲੋਂ ਧਾਰਮਿਕ ਭਾਵਨਾਵਾਂ ਦੇ ਨਾਲ ਨਾਲ ਦੇਸ਼ ਭਗਤੀ ਦੀਆਂ ਭਾਵਨਾਵਾਂ ਨੂੰ ਵੀ ਤਾਕਤ ਦਿੱਤੀ ਜਾਂਦੀ ਹੈ। ਇਸੇ ਲੜੀ ਤਹਿਤ ਹਰ ਸਾਲ ਦੀ ਤਰ੍ਹਾਂ ਪੰਦਰਾਂ ਅਗਸਤ ਵਾਲੇ ਦਿਹਾੜੇ ਤੇ ਦੇਸ਼ ਦਾ ਆਜ਼ਾਦੀ ਦਿਵਸ ਮਨਾਇਆ ਗਿਆ। ਇਸ ਸਮੇਂ ਸਭਾ ਦੇ ਅਹੁਦੇਦਾਰਾਂ ਵੱਲੋਂ ਕੌਮੀ ਝੰਡਾ ਤਿਰੰਗਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ। ਇਸ ਮੌਕੇ ਵੱਡੀ ਗਿਣਤੀ ਵਿੱਚ ਸ਼ਿਵ ਭਗਤ ਮੌਜੂਦ ਸਨ।
भारत माता की जय! भारत माता की जय! भारत माता की जय! ਜੈਕਾਰਾ ਸ਼ਿਵ ਸ਼ੰਕਰ ਭੋਲੇ ਭੰਡਾਰੀ ਦਾ! ਬੋਲ ਸਾਚੇ ਦਰਬਾਰ ਕੀ ਜੈ! ਹਿੰਦੂ ਰਾਸ਼ਟਰ ਕੀ ਜੈ! ਹਿੰਦੂ ਰਾਸ਼ਟਰ ਕੀ ਜੈ! ਹਿੰਦੂ ਰਾਸ਼ਟਰ ਕੀ ਜੈ!